ਬਲਵਿੰਦਰ ਸਿੰਘ ਜੀ, ਕੀ ਜਿਹੜੀ ਅੱਜ ਮੈਡੀਸਨ ਦੀ ਜ਼ਰੂਰਤ ਸੀਗੀ, ਤੁਸੀਂ ਲੈ ਕੇ ਆਏ ਹੋ, ਇਹ ਕਿਹਨਾਂ ਵੱਲੋਂ ਜਿਹੜੀ ਇਹ ਸੇਵਾ ਨਿਭਾਈ ਗਈ ਹੈ ਜੀ?
ਮਨੁੱਖ ਅਜਿਹੀ ਪ੍ਰਣਾਲੀ ਹੈ, ਪ੍ਰਾਣੀ ਹੈ ਜੋ ਕਿਸੇ ਦੇ ਦਰਦ ਨੂੰ ਮਹਿਸੂਸ ਕਰਦੀ ਹੈ। ਸੋ ਅਸੀਂ ਕੱਲ ਇੱਥੇ ਰੈਂਡਮ ਦੇਖਣ ਆਏ ਸੀ ਲੋਕਾਂ ਦੇ ਹਾਲਾਤ। ਉੱਥੋਂ ਸਿਵਲ ਡਿਫੈਂਸ ਬਠਿੰਡਾ ਦਾ ਸਟਾਫ ਸਾਨੂੰ ਮਿਲਿਆ ਤੇ ਉਹਨਾਂ ਨੇ ਆਪਣਾ ਕੁਝ ਦੱਸਿਆ ਵੀ ਕਾਫੀ ਉਹ ਸੇਵਾ, ਜਦੋਂ ਦਾ ਇਹ ਪਾਣੀ ਵਧਿਆ ਹੋਇਆ, ਵੱਖ-ਵੱਖ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੇ ਖੇਤਾਂ ਦੇ ਵਿੱਚ ਕਾਫੀ ਇਸਨੇ ਜਿਹੜਾ ਕਿ ਵਿਨਾਸ਼ ਫੈਲਾਇਆ ਤੇ ਉਦੋਂ ਦੀ ਟੀਮ ਇੱਥੇ ਉਹ ਸੇਵਾ ਕਰ ਰਹੀ ਹੈ। ਸੋ ਅਸੀਂ ਇਹਨਾਂ ਨੂੰ ਅੱਗੇ ਦਰਖਾਸਤ ਕੀਤੀ ਵੀ ਸਾਡੇ ਵਾਸਤੇ ਕੋਈ ਸੇਵਾ ਤਾਂ ਸਾਨੂੰ ਦੱਸੋ। ਇਹਨਾਂ ਨੇ ਕੁਝ ਮੈਡੀਸਨ ਦੀ ਲਿਸਟ ਸਾਨੂੰ ਦਿੱਤੀ, ਜਿਵੇਂ ਐਂਟੀ ਫੰਗਲ ਟੈਬਲੇਟਸ ਹੋ ਗਈਆਂ, ਪਾਊਡਰ ਹੋ ਗਏ, ਸੋਪ ਹੋ ਗਏ, ਸੈਨੀਟਾਈਜ਼ਰ ਆਦਿ ਜੋ ਇਹਨਾਂ ਨੇ ਦੱਸਿਆ ਸੀ। ਤੇ ਮੈਂ ਆਪਣੀ ਐਸੋਸੀਏਸ਼ਨ ਦਾ ਫੋਕਲ ਪੁਆਇੰਟ ਐਸੋਸੀਏਸ਼ਨ ਮਲੋਟ ਹੈ, ਜਿਹੜੀ ਕਿ ਵੱਖ-ਵੱਖ ਭਲਾਈ ਦੇ ਕੰਮ ਕਰਦੀ ਹੈ, ਜਿਸ ਤਰ੍ਹਾਂ ਰੁੱਖ ਲਾਉਣਾ ਜਾਂ ਲੋੜਵੰਦ ਲੋਕਾਂ ਦੀ ਮਦਦ ਕਰਨਾ। ਉਹਦੇ ਵਿੱਚੋਂ ਇੱਕ ਹਿੱਸਾ ਇਹ ਹੈ ਵੀ ਜੋ ਅੱਜ ਮੁੱਢਲੇ ਸਮੇਂ ਦੀ, ਅਜੋਕੇ ਸਮੇਂ ਦੀ ਜਿਹੜੀ ਖਾਸ ਜ਼ਰੂਰਤ ਆ, ਉਹ ਅੱਜ ਮੈਡੀਸਨ ਸੀ। ਤੋਂ ਐਸੋਸੀਏਸ਼ਨ ਨੇ ਸਰਦਾਰ ਵਰਿੰਦਰ ਸਿੰਘ ਜੀ ਸੋਨੀ ਸਾਹਿਬ ਪ੍ਰਧਾਨ ਨੇ ਉਹਨਾਂ ਦੇ ਨਾਲ ਸਰਦਾਰ ਸਤਨਾਮ ਸਿੰਘ ਜੀ ਮੀਤ ਪ੍ਰਧਾਨ ਤੇ ਸ਼੍ਰੀ ਰਵੀ ਵਧਵਾ ਜੀ ਨੇ, ਉਹਨਾਂ ਦੇ ਯੋਗ ਯਤਨਾਂ ਸਦਕਾ ਇਹ ਕੋਈ 15-20 ਹਜ਼ਾਰ ਦੀਆਂ ਜੋ ਦਵਾਈਆਂ ਸੀ, ਅੱਜ ਉਹਨਾਂ ਨੇ ਮੈਨੂੰ ਪ੍ਰੋਵਾਈਡ ਕਰਾਈਆਂ। ਸੋ ਉਹਨਾਂ ਦੇ ਦੁਆਰਾ ਜਿਹੜੀਆਂ ਭੇਜੀਆਂ ਹੋਈਆਂ ਦਵਾਈਆਂ ਨੇ, ਮੈਂ ਸਿਵਲ ਡਿਫੈਂਸ ਬਠਿੰਡਾ ਦੇ ਜਿਹੜਾ ਸਟਾਫ ਨੂੰ ਹੈਂਡਓਵਰ ਕਰਾ ਕੇ ਚੱਲਿਆ। ਸੋ ਮੈਂ ਧੰਨਵਾਦ ਕਰਦਾ ਸਾਡੀ ਐਸੋਸੀਏਸ਼ਨ ਦਾ ਵੀ ਔਰ ਨਾਲ ਹੀ ਸਿਵਲ ਡਿਫੈਂਸ ਬਠਿੰਡਾ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਇੱਥੇ ਲੋਕਾਂ ਦੀ ਸੇਵਾ ਵਾਸਤੇ। ਸੋ ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਅੱਗੇ ਤੋਂ ਵੀ ਹੋਰ ਵੀ ਕੋਈ ਚੀਜ਼ ਦੀ ਰਿਕੁਆਇਰਮੈਂਟ ਹੋਈ ਤਾਂ ਮੇਰਾ ਨੰਬਰ ਇਹਨਾਂ ਕੋਲ ਹੈਗਾ, ਸੋ ਸਮੇਂ ਸਮੇਂ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਇੱਕ ਬਲਵਿੰਦਰ ਜੀ, ਅੱਜ ਜਿਵੇਂ ਮੈਡੀਸਨ ਦੀ ਜ਼ਰੂਰਤ ਆ, ਕੱਲ ਨੂੰ ਜਦੋਂ ਇਹਨਾਂ ਦਾ ਪਾਣੀ ਸੁੱਕ ਜਾਂਦਾ ਤਾਂ ਇਹਨਾਂ ਨੂੰ ਬੀਜ ਖਾਦ ਦੀ ਜ਼ਰੂਰਤ ਹੋਊਗੀ, ਉਹਦੇ ਲਈ ਵੀ ਤੁਸੀਂ ਪਹਿਲ ਕਦਮੀ ਕਰੋਗੇ?
ਹਾਂਜੀ, ਉੱਥੇ ਇੰਡੀਵਿਜੂਅਲ ਤੌਰ ਤੇ ਮੈਸੇਜ ਵਗੈਰਾ ਲਾਤੇ ਨੇ ਸਾਰੇ ਦੋਸਤਾਂ ਮਿੱਤਰਾਂ ਨੂੰ। ਕਾਫੀ ਦਾਨੀ ਸੱਜਣ ਸਾਡੇ ਨਾਲ ਸੰਪਰਕ ਵਿੱਚ ਵੀ ਨੇ, ਕੁਝ ਪੈਸੇ ਇਕੱਠੇ ਹੋਏ ਵੀ ਨੇ, ਹੋ ਰਹੇ ਨੇ। ਸੋ ਅਸੀਂ ਸੋਚ ਰਹੇ ਹਾਂ ਅੱਜ ਜਿਹੜੀ ਸਮੇਂ ਦੀ ਲੋੜ, ਅੱਜ ਲੰਗਰ, ਚਾਰਾ ਜਾਂ ਦਵਾਈਆਂ ਨੇ। ਜਦੋਂ ਪਾਣੀ ਹਟ ਗਿਆ 15-20 ਦਿਨਾਂ ਤੱਕ, ਛੋਟੇ ਛੋਟੇ ਜ਼ਿਮੀਂਦਾਰਾਂ ਦੇ 2-2, 4-4 ਕਿੱਲੇ ਜਿਹਨਾਂ ਦੇ ਹੜ੍ਹ ਵਿੱਚ ਵਹਿ ਗਏ, ਫਸਲ ਬੀਜਣ ਵਾਸਤੇ ਉਹਨਾਂ ਨੂੰ ਖਾਦ ਵੀ ਚਾਹੀਦੀ ਹੈ, ਬੀਜ ਚਾਹੀਦਾ, ਟਰੈਕਟਰ ਚਾਹੀਦਾ, ਖੇਤੀ ਇਕਵਿਪਮੈਂਟਸ ਬਹੁਤ ਮਹਿੰਗੇ ਹਰੇਕ ਜ਼ਿਮੀਂਦਾਰ ਕੋਲੇ ਨਹੀਂ ਹੈਗੇ। ਸੋ ਅਸੀਂ ਉਹ ਵੀ ਪ੍ਰੋਵਾਈਡ ਕਰਾਉਣ ਦੀ ਕੋਸ਼ਿਸ਼ ਕਰਾਂਗੇ ਲੋਕਾਂ ਨੂੰ ਖਾਦ, ਬੀਜ, ਉਹਦੇ ਨਾਲ ਖੇਤੀ ਇਕਵਿਪਮੈਂਟ ਲੈ ਕੇ ਆ ਕੇ ਅਸੀਂ ਜ਼ਮੀਨਾਂ ਦੇ ਸੁਧਾਰ ਕਰਨ ਦੇ ਵਿੱਚ ਵੀ ਜਿਹੜੀ ਅਸੀਂ ਕਿਸਾਨਾਂ ਦੀ ਮਦਦ ਪਹਿਲ ਦੇ ਆਧਾਰ ਤੇ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ।